ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਪੈਰਿਸ ਦੇ ਵਿੱਚ ਓਲੰਪੀਅਨ ਗੇਮਸ ਨੇ ਜਿਹੜੀਆਂ ਹੋ ਰਹੀਆਂ ਨੇ ਤੇ ਸਾਰੀਆਂ ਗੇਮਾਂ ਇੱਕ ਪਾਸੇ ਤੇ ਇਸ ਕੁੜੀ ਦਾ ਪਿਆ ਰੌਲਾ ਵਿਸ਼ਵ ਪੱਧਰ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਕਾਰਨ ਕੀ ਹੈ, ਕੌਣ ਹੈ ਕੁੜੀ? ਇਸ ਕੁੜੀ ਦਾ ਨਾਂ ਵਿਨੇਸ਼ ਫੋਗਾਟ ਹੈ, ਜਿਹੜੀ ਭਾਰਤ ਦੀ ਰੈਸਲਰ ਹੈ। ਪੰਜਾਹ ਕਿਲੋ ਭਾਰ ਵਰਗ ਦੇ ਵਿੱਚ ਇਹ ਕੁਸ਼ਤੀ ਲੜਦੀ ਹੈ। ਦੁਨੀਆ ਦੀ ਨਾਮਵਰ ਖਿਡਾਰਨ ਹੈ। ਬਹੁਤ ਵੱਡੇ ਟੂਰਨਾਮੈਂਟ ਇਸ ਕੁੜੀ ਨੇ ਆਪਣੇ ਨਾਂ ਕੀਤੇ ਨੇ। ਹੋਇਆ ਕੀ ਕਿ ਇਹ ਕੁੜੀ ਓਲੰਪਿਕ 'ਚ ਕੁਆਲੀਫਾਈ ਕਰਦੀ ਹੈ ਅਤੇ ਆਪਣਾ ਟੂਰਨਾਮੈਂਟ ਸ਼ੁਰੂ ਕਰਦੀ ਹੈ। ਉੱਥੇ ਇਹ ਹੁੰਦਾ ਵੀ ਹਰ ਟੂਰਨਾਮੈਂਟ ਤੋਂ ਪਹਿਲਾਂ ਜਿਹੜੇ ਭਾਰ ਵਰਗ ਦੇ ਮੁਕਾਬਲੇ ਹੁੰਦੇ ਨੇ, ਉਹਦਾ ਵੇਟ ਕੀਤਾ ਜਾਂਦਾ। ਹਰ ਵਾਰੀ ਮੈਚ ਤੋਂ ਪਹਿਲਾਂ ਇਸ ਕੁੜੀ ਦਾ ਭਾਰ ਕੀਤਾ ਗਿਆ, ਪੰਜਾਹ ਕਿਲੋ ਤੋਂ ਵੱਧ ਇਹਦਾ ਭਾਰ ਨਹੀਂ ਸੀ ਹੋਣਾ ਚਾਹੀਦਾ। ਸੋ ਹਰ ਮੁਕਾਬਲੇ 'ਚ ਇਹਦਾ ਭਾਰ ਕੀਤਾ ਗਿਆ ਅਤੇ ਸਹੀ ਪਾਇਆ ਗਿਆ। ਉਸ ਤੋਂ ਬਾਅਦ ਇਹ ਆਪਣੇ ਹਰ ਮੈਚ ਨੂੰ ਜਿੱਤਦੀ ਹੋਈ ਅੱਗੇ ਵੱਧਦੀ ਗਈ। ਸੈਮੀ ਫਾਈਨਲ ਮੈਚ ਦੇ ਵਿੱਚ ਇਹਨੇ ਦੁਨੀਆ ਦੀ ਨੰਬਰ ਇੱਕ ਖਿਡਾਰਨ, ਜਿਹੜੀ ਅੱਜ ਤੱਕ ਇਸ ਤੋਂ ਨਹੀਂ ਹਾਰੀ, ਉਹਨੂੰ ਵੀ ਹਰਾ ਕੇ ਫਾਈਨਲ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਬਹੁਤ ਮਿਹਨਤ ਕਰਨ ਤੋਂ ਬਾਅਦ, ਮੈਚ ਜਿੱਤਣ ਤੋਂ ਬਾਅਦ ਇਹ ਕੁੜੀ ਫਾਈਨਲ ਵਿੱਚ ਪਹੁੰਚਦੀ ਹੈ। ਫਾਈਨਲ ਵਿੱਚ ਪਹੁੰਚਣ ਤੋਂ ਬਾਅਦ ਜਦੋਂ ਇਸ ਦਾ ਫਾਈਨਲ ਮੁਕਾਬਲਾ ਹੋਣਾ ਹੁੰਦਾ ਤਾਂ ਉਸ ਤੋਂ ਪਹਿਲਾਂ ਇਹਦਾ ਵਜ਼ਨ ਕੀਤਾ ਜਾਂਦਾ, ਬਾਡੀ weight ਕੀਤਾ ਜਾਂਦਾ। ਉਸ ਦੇ ਵਿੱਚ ਇਹਦਾ ਭਾਰ ਪੰਜਾਹ ਕਿਲੋ ਸੌ ਗ੍ਰਾਮ ਪਾਇਆ ਜਾਂਦਾ, ਯਾਨੀ ਕਿ ਸੌ ਗ੍ਰਾਮ ਵਜ਼ਨ ਇਹਦਾ ਵੱਧ ਜਾਂਦਾ। ਸੋ ਉੱਥੇ ਜਾ ਕੇ ਇਸ ਕੁੜੀ ਨੂੰ ਮੈਚ ਆ ਜਿਹੜਾ ਉਹ ਨਹੀਂ ਖੇਡਣ ਦਿੱਤਾ ਜਾਂਦਾ। ਚਲੋ ਆਪਾਂ ਮੰਨਦੇ ਹਾਂ ਵੀ ਭਾਰ ਵੱਧਦਾ, ਬਿਲਕੁਲ ਨਾ ਖੇਡਣ ਦਿਓ, ਅਤੇ ਜਿਹੜੀ ਕੁੜੀ ਇਹਦੇ ਨਾਲ ਮੁਕਾਬਲੇ 'ਚ ਸੀ ਉਹਨੂੰ ਫਸਟ ਕ ਕਰਾਰ ਦੇ ਦਿਓ, ਉਹਨੂੰ ਗੋਲਡ ਮੈਡਲ ਦੇ ਦਿਓ, ਅਤੇ ਇਸ ਕੁੜੀ ਨੂੰ ਹੱਕ ਬਣਦਾ ਵੀ ਇਹਨੂੰ ਸੈਕਿੰਡ ਜਿਹੜੀ ਪੋਜੀਸ਼ਨ ਹੈ ਉਹ ਦਿੱਤੀ ਜਾਵੇ, ਕਿਉਂਕਿ ਇਹ ਆਪਣੇ ਸਾਰੇ ਮੈਚ ਜਿੱਤ ਕੇ ਫਾਈਨਲ ਵਿੱਚ ਪਹੁੰਚੀ ਹੈ। ਹੋ ਸਕਦਾ ਵੀ ਇਹਨੇ ਰੋਟੀ ਖਾ ਲਈ ਹੋਵੇ ਜਾਂ ਕੁਛ ਵੀ ਕਾਰਨ ਹੋ ਸਕਦੇ ਨੇ, ਪਾਣੀ ਵੱਧ ਪੀਤਾ ਗਿਆ ਹੋਵੇ ਤਾਂ ਕਰਕੇ ਭਾਰ ਵੱਧ ਗਿਆ ਹੋਵੇ। ਸੋ ਉਰੇ ਗੱਲ ਇਹ ਬਣਦੀ ਹੈ ਵੀ ਇਸ ਕੁੜੀ ਦਾ ਜਿਹੜਾ ਦੋਸਤੋ ਹੱਕ ਬਣਦਾ ਸੀ ਕਿ ਇਸ ਕੁੜੀ ਨੂੰ ਸੈਕਿੰਡ ਪੋਜੀਸ਼ਨ 'ਤੇ ਰੱਖਿਆ ਜਾਵੇ ਅਤੇ ਇਸ ਨੂੰ ਸਿਲਵਰ ਮੈਡਲ ਨਾਲ ਨਿਵਾਜਿਆ ਜਾਵੇ, ਪਰ ਕਮੇਟੀ ਨੇ ਬਹੁਤ ਧੱਕਾ ਕੀਤਾ। ਓਲੰਪੀਅਨ ਕਮੇਟੀ ਨੇ ਇਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਅਤੇ ਟੂਰਨਾਮੈਂਟ 'ਚੋਂ ਬਾਹਰ ਕਰ ਦਿੱਤਾ ਗਿਆ। ਸੋਚ ਕੇ ਦੇਖੋ, ਸਾਲਾਂ ਦੀ ਤਪੱਸਿਆ, ਬੰਦਾ ਉਸ ਤੱਕ ਕਿੰਨੀ ਮੁਸ਼ਕਲ ਅਤੇ ਮਿਹਨਤ ਨਾਲ ਪਹੁੰਚਦਾ ਅਤੇ ਉੱਥੇ ਜਾ ਕੇ, ਹਾਲਾਂਕਿ ਇਹਦੀ ਕੋਈ ਗਲਤੀ ਨਹੀਂ ਸੀ, ਨਾ ਕਿ ਇਹਦਾ ਕੋਈ ਡੋਪ ਟੈਸਟ ਆਪਾਂ ਕਹਿ ਦਈਏ ਵੀ ਇਹਨੇ ਕੀਤਾ ਜਾਂ ਉਸ 'ਚ ਇਹ ਪੋਜ਼ੀਟਿਵ ਪਾਈ ਗਈ ਹੈ ਜਾਂ ਹੋਰ ਕੋਈ ਇਹਨੇ ਗਲਤੀ ਕੀਤੀ ਹੋਵੇ। ਕੁਦਰਤੀ ਗੱਲ ਹੈ ਕਿ ਭਾਰ ਵੱਧ ਜਾਣਾ ਕੋਈ ਤਾਂ ਨੋਰਮਲ ਗੱਲ ਹੈ। ਸੋ ਇਸ ਨੂੰ ਸਿਲਵਰ ਮੈਡਲ ਦੇਣ ਦਾ ਹੱਕ ਬਣਦਾ ਸੀ। ਜੇਕਰ ਤੁਹਾਨੂੰ ਲੱਗਦਾ ਵੀ ਹਾਂ ਇਸ ਕੁੜੀ ਨਾਲ ਵਾਕਈ ਮੈਂ ਧੱਕਾ ਕੀਤਾ, ਤਾਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਵੀ ਹਾਂ ਇਸ ਕੁੜੀ ਨਾਲ ਧੱਕਾ ਹੋਇਆ ਅਤੇ ਇਸ ਨੂੰ ਇਨਸਾਫ ਮਿਲਣਾ ਚਾਹੀਦਾ। ਆਓ ਆਪਾਂ ਸਾਰੇ ਰਲ ਕੇ ਮੰਗ ਕਰੀਏ ਕਿ ਇਸ ਕੁੜੀ ਨੂੰ ਸਿਲਵਰ ਮੈਡਲ ਜ਼ਰੂਰ ਦਿੱਤਾ ਜਾਵੇ, ਤਾਂ ਜੋ ਹੋਰ ਖਿਡਾਰੀਆਂ ਦਾ ਵੀ ਜਿਹੜਾ ਮਨੋਬਲ ਨਾ ਟੁੱਟੇ। ਜੇਕਰ ਤੁਹਾਨੂੰ ਲੱਗਦਾ ਮੇਰੀ ਗੱਲ ਠੀਕ ਹੈ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।